ਪੜ੍ਹੀ ਲਿਖੀ ਸੋਹਣੀ ਜਵਾਨ ਕੁੜੀ ਨੂੰ ਨੌਕਰੀ ਦਾ ਝਾਂਸਾ ਦੇ ਕੇ ਇੱਕ ਵਿਅਕਤੀ ਨੇ ਕੰਮ ਤੇ ਤਾਂ ਲਗਵਾ ਲਿਆ, ਪਰ ਉਸ ਤੋਂ ਬਾਅਦ ਉਸ ਕੁੜੀ ਦਾ ਜੀਣਾ ਹਰਾਮ ਕਰ ਦਿੱਤਾ। ਮਹਿਜ਼ ਛੇ ਮਹੀਨੇ ਹੀ ਇਸ ਕੁੜੀ ਨੂੰ ਨੌਕਰੀ ਤੇ ਲੱਗਿਆ ਹੋਏ ਨੇ ਤੇ ਇਸ ਦੇ ਵਿਚਾਲੇ ਹੀ ਉਸ ਦੇ ਨਾਲ ਗੰਦੀਆਂ ਹਰਕਤਾਂ ਉਹ ਵਿਅਕਤੀ ਕਰਦਾ ਸੀ, ਜੋ ਕਿ ਖੁਦ ਵਿਆਹਿਆ ਹੋਇਆ ਸੀ। ਨਾਲ ਹੀ ਉਸ ਨੂੰ ਗਲਤ ਮੈਸੇਜ ਅਤੇ ਤਸਵੀਰਾਂ ਤੱਕ ਭੇਜਦਾ ਸੀ, ਜਿਸ ਦੇ ਚਲਦੇ ਹੋਏ ਕੁੜੀ ਨੇ ਉਸ ਨੂੰ ਬਲੌਕ ਵੀ ਕਰ ਦਿੱਤਾ। ਪਰ ਫਿਰ ਵੀ ਉਹ ਵਿਅਕਤੀ ਆਪਣੀ ਗੰਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਕੁੜੀ ਨੂੰ ਅਜਿਹਾ ਤੰਗ ਪਰੇਸ਼ਾਨ ਕਰਦਾ ਰਿਹਾ, ਜਿਸ ਦੇ ਚਲਦੇ ਹੋਏ ਕਾਜਲ ਕੌਰ ਨਾਮ ਦੀ ਇਸ ਕੁੜੀ ਨੇ ਆਪਣੇ ਭਰਾ ਸੁਖਚੈਨ ਸਿੰਘ ਨੂੰ ਇਸ ਬਾਬਤ ਸ਼ਿਕਾਇਤ ਵੀ ਕੀਤੀ ਅਤੇ ਇਹ ਵੀ ਕਿਹਾ ਕਿ ਸਮੇਂ ਸਿਰ ਇਸ ਦਾ ਕੁਝ ਕੀਤਾ ਜਾਣਾ ਚਾਹੀਦਾ ਹੈ। ਪੰਦਰਾਂ ਦਿਨ ਪਹਿਲਾਂ ਹੀ ਆਪਣੇ ਭਰਾ ਦੇ ਨਾਲ ਗੱਲ ਕਰਕੇ ਹਟੀ ਇਸ ਕੁੜੀ ਦੀਆਂ ਮੁਸ਼ਕਿਲਾਂ ਹੋਰ ਵੀ ਵੱਧ ਗਈਆਂ ਹੋਣੀਆਂ ਨੇ। ਕਿ ਇਸ ਹਾਲਾਤ ਦੇ ਵਿੱਚ ਉਹ ਇੱਕ ਇੱਕ ਮਿੰਟ ਕੱਢ ਰਹੀ ਸੀ, ਇਹ ਉਸ ਤੋਂ ਚੰਗੀ ਤਰ੍ਹਾਂ ਹੋਰ ਕੋਈ ਨਹੀਂ ਜਾਣ ਸਕਦਾ। ਫਿਲਹਾਲ ਇਹ ਕੁੜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਸਿਰਫ ਉਸ ਵਿਅਕਤੀ ਦੇ ਕਾਰਨ ਜੋ ਕਿ ਖੁਦ ਵਿਆਹਿਆ ਹੋਇਆ ਸੀ ਅਤੇ ਇਸ ਤੇਈ ਸਾਲ ਦੀ ਜਵਾਨ ਕੁੜੀ ਦੇ ਨਾਲ ਗਲਤ ਹਰਕਤਾਂ ਕਰਦਾ ਹੁੰਦਾ ਸੀ। ਪਾਖੜਾ ਦੇ ਵਿੱਚੋਂ ਮ੍ਰਿਤਕ ਦੇ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੋ ਗਿਆ, ਉੱਥੇ ਹੀ ਉਹਨਾਂ ਦੱਸਿਆ ਕਿ ਛੇ ਮਹੀਨੇ ਪਹਿਲਾਂ ਹੀ ਉਹਨਾਂ ਦੀ ਧੀ ਨੌਕਰੀ ਤੇ ਲੱਗੀ ਸੀ ਅਤੇ ਇੱਥੇ ਹੀ ਇੱਕ ਬੰਦਾ ਜੋ ਕਿ ਵਿਆਹਿਆ ਹੋਇਆ ਸੀ, ਫਰੈਂਡਸ਼ਿਪ ਕਰਨ ਦੇ ਲਈ ਉਹਨਾਂ ਦੀ ਕੁੜੀ ਤੇ ਦਬਾਅ ਬਣਾ ਰਿਹਾ ਸੀ। ਮ੍ਰਿਤਕਾ ਦੀ ਪਹਿਚਾਣ ਭੇਦਨ ਪਿੰਡ ਨਿਵਾਸੀ ਕਾਜਲ ਕੌਰ ਦੇ ਰੂਪ ਦੇ ਵਜੋਂ ਹੋਈ ਹੈ ਤੇ ਉਸ ਦੇ ਭਰਾ ਸੁਖਚੈਨ ਸਿੰਘ ਨੇ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾਉਂਦੇ ਹੋਏ ਕਿਹਾ ਕਿ ਵਿਆਹਿਆ ਹੋਇਆ ਵਿਅਕਤੀ, ਜਿਸ ਦਾ ਨਾਮ ਰਜਿੰਦਰ ਸਿੰਘ ਹੈ, ਉਸ ਦੇ ਖਿਲਾਫ ਇਹ ਮਾਮਲਾ ਦਰਜ ਹੋ ਚੁੱਕਿਆ ਹੈ। ਉਹ ਚਾਹੁੰਦਾ ਹੈ ਕਿ ਇਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਉਸ ਦੀ ਭੈਣ ਨੂੰ ਅਤੇ ਪੂਰੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਸੁਵਿਧਾ ਸੈਂਟਰ ਦੇ ਵਿੱਚ ਰਜਿੰਦਰ ਸਿੰਘ ਕੰਟਰੈਕਟਰ ਦਾ ਕੰਮ ਕਰਦਾ ਸੀ ਅਤੇ ਉਸ ਨੇ ਹੀ ਉਸ ਦੀ ਭੈਣ ਕਾਜਲ ਨੂੰ ਪਹਿਲਾਂ ਕੰਮ ਤੇ ਲਗਵਾਇਆ ਅਤੇ ਬਾਅਦ ਦੇ ਵਿੱਚ ਉਸ ਦੀ ਹੁਣ ਜ਼ਿੰਦਗੀ ਤਬਾਹ ਕਰ ਦਿੱਤੀ।
ਦੇਖੋ ਜੀ, ਕੋਈ ਪਤਾ ਨਹੀਂ ਵਿਚਾਰੇ ਨੂੰ ਪਹਿਲਾਂ ਕੌਣ ਕਿੰਨਾ ਕੁ ਤੰਗ ਪਰੇਸ਼ਾਨ ਉਹ ਕਰ ਰਿਹਾ ਸੀਗਾ ਬੰਦਾ, ਆਪਾਂ ਨੂੰ ਇਸ ਬਾਰੇ ਹਲੇ ਕੋਈ ਜਾਣਕਾਰੀ ਇਹਨੇ ਦਿੱਤੀ ਨਹੀਂ ਸੀ, ਕੁੜੀ ਨੇ ਆਪਣੇ ਅੰਦਰ ਹੀ ਰੱਖਿਆ ਹੋਇਆ ਸੀਗਾ। ਅਤੇ ਬਸ ਪੰਦਰਾਂ ਕੁ ਦਿਨ ਪਹਿਲਾਂ ਉਹਨੇ ਮੈਨੂੰ ਜ਼ਰੂਰ ਇੱਕ ਵਾਰ ਦੱਸਿਆ ਸੀਗਾ ਕਿ ਮੈਨੂੰ ਥੋੜ੍ਹਾ ਜਿਹਾ ਕੋਈ ਪਰੇਸ਼ਾਨ ਕੀਤਾ ਜਾ ਰਿਹਾ ਅਤੇ ਮੈਂ ਉਹ ਪਰਸਨ ਨੂੰ ਬਲੋਕ ਕਰਤਾ ਵਾ ਸਭ ਜਗ੍ਹਾ ਤੋਂ, ਅਤੇ ਮੇਰੇ ਤੋਂ ਕਹਿੰਦਾ ਅਣਗਹਿਲੀ ਹੋ ਗਈ ਕਿ ਮੈਂ ਉਹਦੇ ਬਾਰੇ ਜ਼ਿਆਦਾ ਉਹਨੂੰ ਪੁੱਛਿਆ ਨਹੀਂ ਜੀ। ਅਤੇ ਜਦੋਂ ਕੱਲ੍ਹ ਦੁਪਹਿਰ ਤੋਂ ਬਾਅਦ ਉਹ ਇੱਥੋਂ ਆਪਣਾ ਮੈਡੀਕਲ ਦਾ ਕੋਈ ਬਹਾਨਾ ਕਰਕੇ ਵੀ ਮੈਨੂੰ ਦਵਾਈ ਲੈਣੀ ਹੈ ਅਤੇ ਉਹ ਨਹਿਰ 'ਤੇ ਚਲੀ ਗਈ ਅਤੇ ਉੱਥੇ ਜਾ ਕੇ ਉਹਨੇ ਮੈਨੂੰ ਫੋਨ ਕੀਤਾ ਕਿ ਵੀ ਇੱਦਾਂ ਇੱਦਾਂ ਰਨੋ ਪਿੰਡ ਦਾ ਇੱਕ ਮੇਰਾ ਸੀਨੀਅਰ ਆ ਜਿਹੜਾ ਜਿਹਨੇ ਇਹਨੂੰ ਕੰਮ 'ਤੇ ਲਵਾਇਆ ਸੀਗਾ ਅਤੇ ਉਹ ਇਹਨੂੰ ਤੰਗ ਪਰੇਸ਼ਾਨ ਕਰਦਾ ਸੀ, ਹਰਾਸ ਕਰਦਾ ਸੀ ਫਿਜ਼ੀਕਲੀ ਵੀ, ਅਤੇ ਉਹਨੂੰ ਗਲਤ ਜਗ੍ਹਾ ਟੱਚ ਕੀਤੇ ਆ ਅਤੇ ਆਈ ਲਵ you ਵਗੈਰਾ ਉਹਨੂੰ ਬੋਲਿਆ, ਅਤੇ ਜਿਹੜੀ ਚੀਜ਼ ਤੋਂ ਉਹਨੇ ਇਨਕਾਰ ਕੀਤਾ ਅਤੇ ਉਸ ਤੋਂ ਬਾਵਜੂਦ ਵੀ ਉਹਨੂੰ ਪਰੇਸ਼ਾਨ ਕੀਤਾ ਉਹਨੇ, ਅਤੇ ਤਾਂ ਕਰਕੇ ਉਹਨੂੰ ਇਹ ਕਦਮ ਚੱਕਣਾ ਪਿਆ। ਅਤੇ ਉਹਨੂੰ ਬਹੁਤ ਰੋਕਣ ਦੇ ਬਾਵਜੂਦ ਵੀ ਉਹਨੇ ਮੇਰੇ ਫੋਨ ਚੱਲਦੇ ਚੱਲਦੇ ਨਹਿਰ 'ਚ ਛਾਲ ਮਾਰ ਦਿੱਤੀ।
ਕਿੰਨੇ ਕੁ ਟਾਈਮ ਤੋਂ ਸੀ ਕੋਈ ਗੱਲ ਜਿਹੜੀ ਚੱਲ ਰਹੀ ਹੋਣੀ ਤੁਹਾਡੇ ਫੋਨ ਤੇ ਗੱਲ?
ਮੇਰੇ ਜੀ ਇੱਕ ਮਿੰਟ ਦੇ ਕਰੀਬ ਕਰੀਬ ਮੈਂ ਉਹਨੂੰ ਬੜੀ ਕੋਸ਼ਿਸ਼ ਕੀਤੀ ਆ, ਇੱਕ ਮਿੰਟ ਜਾਂ ਡੇਢ ਮਿੰਟ ਹੋਣਾ, ਮੈਨੂੰ ਚੰਗੀ ਤਰ੍ਹਾਂ ਸਮਾਂ ਯਾਦ ਨਹੀਂ ਹੈਗਾ।
ਹੂੰ।
ਸਾਢੇ ਕੁ ਤਿੰਨ ਵਜੇ ਦੇ ਕਰੀਬ ਉਹਨੇ ਮੈਨੂੰ ਫੋਨ ਕੀਤਾ ਸੀਗਾ ਜੀ।
ਤੁਸੀਂ ਸਮਝਾਇਆ ਫਿਰ?
ਅਤੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਵੀ ਸਾਰਾ ਪਰਿਵਾਰ ਤੇਰੇ ਨਾਲ ਆ, ਵੀ ਆਪਾਂ ਸਾਰੇ ਬੈਠ ਕੇ ਇਸ ਚੀਜ਼ ਦਾ ਹੱਲ ਕਰਾਂਗੇ, ਜੋ ਵੀ ਬਣਦੀ ਕਾਰਵਾਈ ਉਹ ਬੰਦੇ 'ਤੇ ਕਰਵਾਵਾਂਗੇ।
ਹੂੰ।
ਪਰ ਪਤਾ ਨਹੀਂ ਸੀਗਾ ਕਿ ਉਹ ਕਿਸ ਟਰੋਮਾ 'ਚੋਂ ਗੁਜ਼ਰ ਰਹੀ ਸੀ ਜਾਂ ਕਿਹੜੀ ਕਿਹੜੀ ਹੋਰ ਇਸ ਤੋਂ ਇਲਾਵਾ ਉਹਨੇ ਹਰਕਤਾਂ ਉਹਦੇ ਨਾਲ ਕੀਤੀਆਂ ਹੋਣਗੀਆਂ। ਉਹਨੇ ਆਪਣੇ ਅੰਦਰ ਹੀ ਦਬਾਈ ਰੱਖੀਆਂ ਸੀਗੀਆਂ, ਤਾਂ ਕਰਕੇ ਬਿਨਾਂ ਦੱਸੇ ਹੀ ਇੰਨੀ ਕੁ ਇਨਫੋਰਮੇਸ਼ਨ ਦੇ ਕੇ ਅਤੇ ਉਹ ਚਲੀ ਗਈ। ਮੈਂ ਨਾਲ ਦੀ ਨਾਲ ਆਪਣੇ ਭਰਾ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਪਹੁੰਚਿਆ ਅਤੇ ਉਸ ਪਿੰਡ ਦੇ ਕੁਛ ਵਿਅਕਤੀਆਂ ਨੇ ਉਹਨੂੰ ਕਿਲੋ ਦੋ ਦੋ ਕਿਲੋਮੀਟਰ ਤੋਂ ਅੱਗੇ ਜਾ ਕੇ ਉਹਨੂੰ ਕੱਢ ਲਿਆ ਸੀਗਾ ਅਤੇ ਉੱਥੇ ਜਾ ਕੇ ਫਿਰ ਅਸੀਂ ਉਹਦੀ ਸ਼ਨਾਖਤ ਕਰ ਲਈ ਸੀ ਅਤੇ ਉਹ ਉਹੀ ਸੀਗੀ।
ਇਹ ਜਿਹੜਾ ਉੱਥੇ ਸੁਵਿਧਾ ਕੇਂਦਰ ਚ ਲੱਗਿਆ ਸੀ?
ਹਾਂਜੀ, ਇਹ ਹੁਣ ਇਸ ਟਾਈਮ ਪਤਾ ਨਹੀਂ ਵੀ ਕਿਸ ਪੋਸਟ ਦੇ ਉੱਤੇ ਹੈ, ਪਰ ਪਹਿਲਾਂ ਉਹ ਸੁਵਿਧਾ ਕੇਂਦਰ ਦੇ ਵਿੱਚ ਹੀ ਕੰਮ ਕਰਦਾ ਸੀਗਾ ਅਤੇ ਉਹਦੇ ਥਰੂ ਹੀ ਲੱਗੀ ਸੀਗੀ ਕੁੜੀ।
ਤੇ ਕੀ ਨਾਮ ਆ ਇਹਦਾ ਬੰਦੇ ਦਾ?
ਇਹ ਬੰਦੇ ਦਾ ਨਾਮ ਜੀ ਰਜਿੰਦਰ ਸਿੰਘ ਆ ਅਤੇ ਪਿੰਡ ਇਹਦਾ ਸੋਰੀ ਰੰਨੋ ਪਿੰਡ ਹੈ।
ਇਹ ਮੈਰਿਡ ਵੀ ਆ?
ਇਹ ਮੈਰਿਡ ਵੀ ਹੈ ਜੀ। ਹਾਂਜੀ।
ਤਾਂ ਆਪਣੀ ਲ- ਬੇਟੀ ਦਾ ਨਾਮ ਕੀ ਸੀ?
ਮੇਰੀ ਸਿਸਟਰ ਦਾ ਨਾਮ ਜੀ ਕਾਜਲ ਕੌਰ ਹੈ ਜੀ।
ਹੂੰ। ਕਿ ਉਮਰ ਕਿੰਨੀ ਸੀ?
ਉਮਰ ਜੀ ਇਹਦੀ ਤੇਈ ਕੁ ਸਾਲ ਦੀ ਉਮਰ ਸੀਗੀ ਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਜੀ ਦੇਖੋ, ਅਗਰ ਉਸ ਬੰਦੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਉਹਦੀ ਬਣਦੀ ਸਜ਼ਾ ਤਾਂ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਦੇਖੋ ਸਾਡੇ ਘਰ ਦਾ ਤਾਂ ਜੀਅ ਤੁਰ ਗਿਆ ਜੀ ਅਤੇ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਦੋਸ਼ੀ ਨੇ ਬਣਦੇ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ ਤਾਂ ਜੋ ਉਹਨੂੰ ਵਿਚਾਰੇ ਨੂੰ ਇਨਸਾਫ ਮਿਲ ਸਕੇ।
ਇਹ ਸੁਵਿਧਾ ਸੈਂਟਰ ਲੱਗੀ ਹੋਈ ਸੀ ਭਾਦਸੋਂ, ਤੇ ਸਾਡੇ ਕੋਲ ਇਹਦਾ ਭਰਾ ਸੁਖਚੈਨ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਪਿੰਡ ਪੇਦਣ, ਰਾਤ ਆ ਕੇ ਉਹਨੇ ਸਾਡੇ ਕੋਲ ਬਿਆਨ ਲਿਖਾਇਆ ਕਿ ਮੇਰੀ ਸਿਸਟਰ ਨੇ ਅਹ, ਚਨਾਥਲ ਨਹਿਰ ਵਿੱਚ ਕਾਜਲ ਕੌਰ ਨੇ ਨਹਿਰ ਵਿੱਚ ਇਹਨੂੰ ਇੱਕ ਮੁੰਡਾ ਰਜਿੰਦਰ ਸਿੰਘ ਉੱਥੇ ਰੰਨੋ ਤੰਗ ਪਰੇਸ਼ਾਨ ਕਰਦਾ ਸੀ, ਇਹ ਉਹਨੇ ਹੀ ਇਹਨਾਂ ਨੂੰ ਨੌਕਰੀ ਤੇ ਲਵਾਇਆ ਸੀ ਸੁਵਿਧਾ ਸੈਂਟਰ 'ਚ। ਤੇ ਉਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਨੜਿਨਵੇਂ ਮਿਤੀ ਬਾਈ ਬਾਰਾਂ ਦੋ ਹਜ਼ਾਰ ਤੇਈ ਅੰਡਰ ਤਿੰਨ ਸੌ ਛੇ ਆਈ ਪੀ ਸੀ ਦਰਜ ਕੀਤਾ।
ਹੂੰ।
ਉਹਨਾਂ ਕਰੀਬ ਸਾਢੇ ਤਿੰਨ ਵਜੇ
ਤਾਂ ਕੱਢਣ ਦੀ ਕੋਸ਼ਿਸ਼ ਕੀਤੀ ਉੱਥੇ ਕਿਸੇ ਨੇ?
ਉੱਥੇ ਪਿੰਡ ਦਿਆਂ ਨੇ ਕਿਲੋ ਡੇਢ ਕਿਲੋਮੀਟਰ ਦੇ ਘੇਰੇ 'ਚ ਕੱਢ ਲਈ ਜੀ।
ਹਾਂ, ਫਿਰ ਉਦੋਂ ਸੁਸਾਇ ਮ੍ਰਿਤਕ ਪਾਈ ਗਈ ਸੀ?
ਹਾਂ, ਉਦੋਂ ਮ੍ਰਿਤਕ ਪਾਈ ਗਈ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਸੀਂ ਮੁਕੱਦਮਾ ਦਰਜ ਕਰਕੇ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ ਜੀ। ਉਹ ਤੋਂ ਪੁੱਛ
ਕੋਈ ਲੱਗਿਆ ਪਤਾ ਜੀ ਕਿੰਨੇ ਕੁ ਟਾਈਮ ਤੋਂ ਐਵੇਂ ਤੰਗ ਪਰੇਸ਼ਾਨ ਕਰਦਾ ਸੀ?
ਇਹਦੇ ਭਰਾ ਦੇ ਬਿਆਨਾਂ ਮੁਤਾਬਕ ਉਹ ਪੰਦਰਾਂ ਦਿਨ ਪਹਿਲਾਂ ਇਹਨੂੰ ਦੱਸਿਆ ਸੀ ਵੀ ਮੈਨੂੰ ਫਲਾਣਾ ਤੰਗ ਕਰਦਾ, ਤੇ ਉਸ ਤੋਂ ਬਾਅਦ ਇਹਨੂੰ ਕੱਲ੍ਹ ਫੋਨ ਤੇ ਦੱਸਿਆ ਉਹਨੇ ਵੀ ਮੈਨੂੰ ਆਹ ਤੰਗ ਕਰਦਾ ਵੀ।
ਹੂੰ ਹੂੰ ਕਰੀ ਸੀ ਜਦੋਂ ਕੀਤਾ?
ਹਾਂ, ਉਹਨੇ ਚੱਲਦੇ ਚੱਲਦੇ ਗੱਲ ਚੱਲਦੀ ਚੱਲਦੀ ਨਹੀਂ ਛਾਲ ਮਾਰਤੀ। ਤਾਂ ਕਰੀਬ ਪੰਦਰਾਂ ਦਿਨਾਂ ਪਹਿਲਾਂ ਇਹਨਾਂ ਨੂੰ ਦੱਸਿਆ ਤੇ ਉਦੋਂ ਪਹਿਲਾਂ ਪਤਾ ਨਹੀਂ ਕਿੰਨਾ ਚਿਰ।
ਹੁਣ ਕਿਹੜੀ ਧਾਰਾ ਦੇ ਤਹਿਤ ਹੈ ਜੀ ਇਹ?
ਤਿੰਨ ਸੌ ਛੇ ਆਈ ਪੀ ਸੀ।
ਨਹਿਰ 'ਚ ਛਾਲ ਮਾਰ ਕੇ।
ਕਿੰਨੇ ਕੁ ਟਾਈਮ ਤੋਂ ਸੀ ਕੋਈ ਗੱਲ ਜਿਹੜੀ ਚੱਲ ਰਹੀ ਹੋਣੀ ਤੁਹਾਡੇ ਫੋਨ ਤੇ ਜਾਂ?
ਮੇਰੇ ਜੀ ਇੱਕ ਮਿੰਟ ਦੇ ਕਰੀਬ ਕਰੀਬ ਮੈਂ ਉਹਨੂੰ ਬੜੀ ਕੋਸ਼ਿਸ਼ ਕੀਤੀ ਆ, ਇੱਕ ਮਿੰਟ ਜਾਂ ਡੇਢ ਮਿੰਟ ਹੋਣਾ, ਮੈਨੂੰ ਚੰਗੀ ਤਰ੍ਹਾਂ ਸਮਾਂ ਯਾਦ ਨਹੀਂ ਹੈਗਾ।
ਹੂੰ।
ਸਾਢੇ ਕੁ ਤਿੰਨ ਵਜੇ ਦੇ ਕਰੀਬ ਉਹਨੇ ਮੈਨੂੰ ਫੋਨ ਕੀਤਾ ਸੀਗਾ ਜੀ।
ਤੁਸੀਂ ਸਮਝਾਇਆ ਫਿਰ?
ਅਤੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਵੀ ਸਾਰਾ ਪਰਿਵਾਰ ਤੇਰੇ ਨਾਲ ਆ, ਵੀ ਆਪਾਂ ਸਾਰੇ ਬੈਠ ਕੇ ਇਸ ਚੀਜ਼ ਦਾ ਹੱਲ ਕਰਾਂਗੇ, ਜੋ ਵੀ ਬਣਦੀ ਕਾਰਵਾਈ ਉਹ ਬੰਦੇ 'ਤੇ ਕਰਵਾਵਾਂਗੇ।
ਹੂੰ।
ਪਰ ਪਤਾ ਨਹੀਂ ਸੀਗਾ ਕਿ ਉਹ ਕਿਸ ਟਰੋਮਾ 'ਚੋਂ ਗੁਜ਼ਰ ਰਹੀ ਸੀ ਜਾਂ ਕਿਹੜੀ ਕਿਹੜੀ ਹੋਰ ਇਸ ਤੋਂ ਇਲਾਵਾ ਉਹਨੇ ਹਰਕਤਾਂ ਉਹਦੇ ਨਾਲ ਕੀਤੀਆਂ ਹੋਣਗੀਆਂ। ਉਹਨੇ ਆਪਣੇ ਅੰਦਰ ਹੀ ਦਬਾਈ ਰੱਖੀਆਂ ਸੀਗੀਆਂ, ਤਾਂ ਕਰਕੇ ਉਹ ਬਿਨਾਂ ਦੱਸੇ ਹੀ ਇਹ ਇੰਨੀ ਕੁ ਇਨਫੋਰਮੇਸ਼ਨ ਦੇ ਕੇ ਅਤੇ ਉਹ ਚਲੀ ਗਈ। ਮੈਂ ਨਾਲ ਦੀ ਨਾਲ ਆਪਣੇ ਭਰਾ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਪਹੁੰਚਿਆ ਅਤੇ ਉਸ ਪਿੰਡ ਦੇ ਕੁਛ ਵਿਅਕਤੀਆਂ ਨੇ ਉਹਨੂੰ ਕਿਲੋ ਦੋ ਦੋ ਕਿਲੋਮੀਟਰ ਤੋਂ ਅੱਗੇ ਜਾ ਕੇ ਉਹਨੂੰ ਕੱਢ ਲਿਆ ਸੀਗਾ ਅਤੇ ਉੱਥੇ ਜਾ ਕੇ ਫਿਰ ਅਸੀਂ ਉਹਦੀ ਸ਼ਨਾਖਤ ਕਰ ਲਈ ਸੀ ਅਤੇ ਉਹ ਉਹੀ ਸੀਗੀ।
ਇਹ ਜਿਹੜਾ ਉੱਥੇ ਸੁਵਿਧਾ ਕੇਂਦਰ ਚ ਲੱਗਿਆ ਸੀ?
ਹਾਂਜੀ, ਇਹ ਹੁਣ ਇਸ ਟਾਈਮ ਪਤਾ ਨਹੀਂ ਵੀ ਕਿਸ ਪੋਸਟ ਦੇ ਉੱਤੇ ਹੈ, ਪਰ ਪਹਿਲਾਂ ਉਹ ਸੁਵਿਧਾ ਕੇਂਦਰ ਦੇ ਵਿੱਚ ਹੀ ਕੰਮ ਕਰਦਾ ਸੀਗਾ ਅਤੇ ਉਹਦੇ ਥਰੂ ਹੀ ਲੱਗੀ ਸੀਗੀ ਕੁੜੀ।
ਤੇ ਕੀ ਨਾਮ ਆ ਇਹਦਾ ਬੰਦੇ ਦਾ?
ਇਹ ਬੰਦੇ ਦਾ ਨਾਮ ਜੀ ਰਜਿੰਦਰ ਸਿੰਘ ਆ ਅਤੇ ਪਿੰਡ ਇਹਦਾ ਸੋਰੀ ਰੰਨੋ ਪਿੰਡ ਹੈ।
ਇਹ ਮੈਰਿਡ ਵੀ ਹੈ?
ਇਹ ਮੈਰਿਡ ਵੀ ਹੈ ਜੀ। ਹਾਂਜੀ।
ਤਾਂ ਆਪਣੀ ਲ- ਬੇਟੀ ਦਾ ਨਾਮ ਕੀ ਸੀ?
ਮੇਰੀ ਸਿਸਟਰ ਦਾ ਨਾਮ ਜੀ ਕਾਜਲ ਕੌਰ ਹੈ ਜੀ।
ਹੂੰ, ਕਿ ਉਮਰ ਕਿੰਨੀ ਸੀ?
ਉਮਰ ਜੀ ਇਹਦੀ ਤੇਈ ਕੁ ਸਾਲ ਦੀ ਉਮਰ ਸੀਗੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਜੀ ਦੇਖੋ, ਅਗਰ ਉਸ ਬੰਦੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਉਹਦੀ ਬਣਦੀ ਸਜ਼ਾ ਤਾਂ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਦੇਖੋ ਸਾਡੇ ਘਰ ਦਾ ਤਾਂ ਜੀਅ ਤੁਰ ਗਿਆ ਜੀ ਅਤੇ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਦੋਸ਼ੀ ਨੇ ਬਣਦੇ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ ਤਾਂ ਜੋ ਉਹਨੂੰ ਵਿਚਾਰੇ ਨੂੰ ਇਨਸਾਫ ਮਿਲ ਸਕੇ।
ਇਹ ਸੁਵਿਧਾ ਸੈਂਟਰ ਲੱਗੀ ਹੋਈ ਸੀ ਭਾਦਸੋਂ, ਤੇ ਸਾਡੇ ਕੋਲ ਇਹਦਾ ਭਰਾ ਸੁਖਚੈਨ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਪਿੰਡ ਪੇਦਣ, ਰਾਤ ਆ ਕੇ ਉਹਨੇ ਸਾਡੇ ਕੋਲ ਬਿਆਨ ਲਿਖਾਇਆ ਕਿ ਮੇਰੀ ਸਿਸਟਰ ਨੇ।